ਰੀਤ ਲਫ਼ਜ਼ ਦੇ ਕਈ ਅਰਥ ਹੁੰਦੇ ਨੇ। ਪਹਿਲਾਂ ਆਪਾਂ ਦੇਖਣਾ ਹੈ ਵੀ ਜਿਹੜਾ ਲਫ਼ਜ਼ ਹੈ ਉਹ ਲਿਖਿਆ ਕਿਵੇਂ ਹੋਇਆ ਹੈ। ਹੁਣ ਮਹਾਰਾਜ ਨੇ ਰਾਰੇ ਦੇ ਵੱਡੀ ਮਾਤਰਾ ਲਾਈ, ਜਿਹਨੂੰ ਆਪਾਂ ਬਿਹਾਰੀ ਕਹਿੰਦੇ ਹਾਂ। ਤੱਤੇ ਲਫ਼ਜ਼ ਦੇ ਛੋਟੀ ਮਾਤਰਾ ਲਾਈ, ਜਿਹਨੂੰ ਆਪਾਂ ਸਿਹਾਰੀ ਕਹਿੰਦੇ ਹਾਂ। ਰਾਰੇ ਦੇ ਬਿਹਾਰੀ, ਤੱਤੇ ਦੇ ਸਿਹਾਰੀ, ਰੀਤ। ਹੁਣ ਆਪਾਂ ਪ੍ਰਕਰਨ ਅਨੁਸਾਰ ਇਸ ਸ਼ਬਦ ਦਾ ਅਰਥ ਲੈਣਾ ਹੈ। ਹੁਣ ਰੀਤ ਦਾ ਅਰਥ ਹੈ ਮਰਿਆਦਾ, ਢੰਗ, ਤਰੀਕਾ। ਮਹਾਰਾਜ ਕਹਿਣ ਲੱਗੇ, ਭਲਿਆ ਤੂੰ ਬਹੁਤਾ ਜ਼ਿਆਦਾ ਜਿਹੜਾ ਕਿ ਉਹ ਰੀਤਾਂ ਦੇ ਵਿੱਚ ਫਸ ਗਿਆ, ਤੂੰ ਅਸਲ ਰੀਤ ਜਿਹੜੀ ਹੈ ਉਹਨੂੰ ਤਾਂ ਸਮਝਿਆ ਨਹੀਂ। ਜਿਹੜੀਆਂ ਰੀਤਾਂ ਤੂੰ ਕਰ ਰਿਹਾ ਹੈ ਉਹ ਰੀਤਾਂ ਗੁਰੂ ਨੂੰ ਪਸੰਦ ਨਹੀਂ ਆ ਰਹੀਆਂ, ਤੇ ਜਿਹੜੀ ਰੀਤ ਗੁਰੂ ਤੈਨੂੰ ਕਹਿੰਦਾ ਉਹ ਤੂੰ ਕਰਦਾ ਨਹੀਂ ਹੈ। ਜਿਹੜਾ ਢੰਗ ਤਰੀਕਾ ਤੈਨੂੰ ਗੁਰੂ ਵਰਤਣ ਵਾਸਤੇ ਕਹਿ ਰਿਹਾ ਉਹ ਤੂੰ ਵਰਤਦਾ ਨਹੀਂ ਹੈ। ਦੇਖੋ, ਅੱਜ ਸਾਨੂੰ ਗੁਰੂ ਸਾਹਿਬ ਦੀ ਸਿੱਖਿਆ ਦੇ ਨਾਲੋਂ ਤੋੜਿਆ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਵੀ ਸਾਡੇ ਕੋਲ ਆਓ, ਅਸੀਂ ਤੁਹਾਨੂੰ ਨਰੋਲ ਬੰਦਗੀ ਕਰਨਾ ਸਿਖਾਵਾਂਗੇ, ਤੁਹਾਨੂੰ ਚੌਂਕੜੇ ਲਾਣੇ ਦੱਸਾਂਗੇ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਇਹ ਗੁਰੂ ਦੇ ਢੰਗ ਤਰੀਕੇ ਨਹੀਂ ਨੇ। ਇਹ ਤਰੀਕਾ ਜਿਹੜਾ ਹੈ ਇਹ ਉਹਦਾ ਹੈ ਜਿਹੜਾ ਇਹ ਗੱਲ ਕਹਿ ਰਿਹਾ ਹੈ। ਚਾਹੀਦਾ ਤੇ ਅਸੀਂ ਉਹਨੂੰ ਕਹੀਏ ਵੀ ਸਾਨੂੰ ਉਹ ਦੱਸ ਜੋ ਗੁਰੂ ਸਾਹਿਬ ਨੇ ਤਰੀਕਾ ਦੱਸਿਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸਾਨੂੰ ਨਿਤਨੇਮ ਦੀ ਦਾਤ ਦਿੱਤੀ। ਪਹਿਲਾਂ ਜਪਜੀ ਸਾਹਿਬ ਆਉਂਦਾ ਹੈ, ਉਸ ਤੋਂ ਬਾਅਦ ਸੋਦਰ ਆਉਂਦਾ ਹੈ, ਜਿਹਨੂੰ ਆਪਾਂ ਅੱਜ ਰਹਿਰਾਸ ਕਹਿੰਦੇ ਹਾਂ। ਉਸ ਤੋਂ ਬਾਅਦ ਸੋਹਿਲਾ ਸਾਹਿਬ ਆਉਂਦਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ ਵੀ ਹਰ ਇੱਕ ਸਿੱਖ ਉਹ ਸਵੇਰੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੇ, ਇਹ ਲਾਜ਼ਮੀ ਹੈ। ਉਸ ਤੋਂ ਬਾਅਦ ਜਦੋਂ ਸੂਰਜ ਢਲਦਾ ਹੈ ਤੇ ਸ਼ਾਮ ਦਾ ਵਕਤ ਹੋ ਜਾਂਦਾ, ਫਿਰ ਸੋਦਰ ਦਾ ਪਾਠ ਕਰੇ। ਸੌਣ ਦਾ ਜਦੋਂ ਵਕਤ ਹੋਵੇ ਤੇ ਉਸ ਵਕਤ ਸੋਹਿਲਾ ਸਾਹਿਬ ਦਾ ਪਾਠ ਕਰੇ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ।
ਬਾਣੀ ਤਾਂ ਵੱਧ ਤੋਂ ਵੱਧ ਜਿੰਨੀ ਪੜ੍ਹੀ ਜਾਵੇ ਉਨੀ ਚੰਗੀ ਗੱਲ ਹੈ, ਪਰ ਮਹਾਰਾਜ ਕਹਿੰਦੇ ਨੇ ਉਹਨੂੰ ਸਮਝਣਾ ਵੀ ਹੈ, ਉਹਨੂੰ ਸਮਝਣਾ ਵੀ ਹੈ। ਪਾਠ ਕਰਨ ਵਾਲੇ ਬਥੇਰੇ ਨੇ, ਪਰ ਮਹਾਰਾਜ ਕਹਿਣ ਲੱਗੇ ਜੇ ਤੂੰ ਸਹਿਜ ਤੱਕ ਨਾ ਪਹੁੰਚਿਆ, ਜੇ ਤੇਰਾ ਅੰਦਰ ਹੀ ਨਾ ਟਿਕਿਆ, ਤੇ ਫਿਰ ਉਹਦਾ ਲਾਭ ਕੀ ਹੋਇਆ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਹੀ ਇਹ ਬਚਨ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅੰਗ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਵਿਵੇਕ, ਸਹੀ ਗਲਤ ਦੀ ਪਰਖ ਕਰਨੀ। ਮੈਂ ਬੇਨਤੀ ਕਰਾਂ, ਅੱਜ ਸਾਨੂੰ ਨਿਤਨੇਮ ਨਾਲੋਂ ਤੋੜ ਕੇ ਤੇ ਨਰੋਲ ਬੰਦਗੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਜਿਹੜਾ ਨਾਮ ਵੀ ਹੈ ਨਾ, ਉਹ ਗੁਰਬਾਣੀ ਤੋਂ ਅਲੱਗ ਨਹੀਂ ਹੈ। ਮਹਾਰਾਜ ਆਖਦੇ ਨੇ ਗੁਰਬਾਣੀ ਨੂੰ ਪੜ੍ਹਨਾ ਤੇ ਨਾਮ ਨਾਲ ਜੁੜਨਾ ਹੀ ਹੈ ਨਾ, ਨਾਮ ਕੋਈ ਅਲੱਗ ਥੋੜਾ ਹੈ। ਮੈਂ ਬੇਨਤੀ ਕਰਾਂ, ਅੱਜ ਸਾਨੂੰ ਨਿਤਨੇਮ ਨਾਲੋਂ ਤੋੜ ਦਿੱਤਾ ਗਿਆ। ਕਿੰਨੀ ਕੁ ਸੰਗਤ ਹੁੰਦੀ ਜਿਹੜਾ ਸਵੇਰੇ ਨਿਤਨੇਮ ਹੁੰਦਾ ਹੈ। ਇਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਸੀ ਵੀ ਨਿਤਨੇਮ ਕਰੀ, ਸੰਗਤ ਚ ਜਾ, ਇਹ ਮਹਾਰਾਜ ਨੇ ਕਿਰਪਾ ਕੀਤੀ ਸੀ, ਪਰ ਅਸੀਂ ਨਿਤਨੇਮ ਤੋਂ ਟੁੱਟ ਗਏ। ਮੈਂ ਬੇਨਤੀ ਕਰਾਂ, ਕੁਝ ਉਹ ਲੋਕ ਸੀ ਜਿਹੜੇ ਬਿਲਕੁਲ ਹੀ ਟੁੱਟ ਗਏ, ਕੁਝ ਉਹ ਲੋਕ ਸੀ ਜਿਹੜੇ ਇਦੋਂ ਵੀ ਅੱਗੇ ਵੱਧ ਗਏ, ਜਿਹੜੇ ਕਹਿਣ ਲੱਗ ਪਏ ਜੀ ਅਸੀਂ ਤਾਂ ਨਿਤਨੇਮ ਕਰਦੇ ਹਾਂ, ਅਸੀਂ ਤਾਂ ਸੁਖਮਣੀ ਸਾਹਿਬ ਹੀ ਕਰਦੇ ਹਾਂ। ਮੈਂ ਬੇਨਤੀ ਕਰਾਂ, ਮੁਬਾਰਕ ਹੈ, ਸੁਖਮਣੀ ਸਾਹਿਬ ਕਰੋ, ਪਰ ਉਹ ਹਰ ਇੱਕ ਦਾ ਸਮਾਂ ਜਿਹੜਾ ਉਹਨੂੰ ਧਿਆਨ 'ਚ ਰੱਖਣਾ ਪੈਂਦਾ ਵੀ ਕਿਹੜਾ ਬੰਦਾ, ਉਹਦਾ ਕੀ ਕੰਮਕਾਰ ਹੈ, ਕਿਹੜਾ ਸਮਾਂ ਉਹਨੂੰ ਸੂਟ ਕਰਦਾ ਹੈ, ਕਿਹੜਾ ਨਹੀਂ ਕਰਦਾ। ਮੈਂ ਬੇਨਤੀ ਕਰਾਂ, ਜਿਹੜੇ ਇਤਿਹਾਸਕ ਗੁਰਦੁਆਰੇ ਸੀ ਨਾ, ਉੱਥੇ ਸੰਗਤ ਦੀ ਆਵਾਜਾਈ ਦਿਨ ਰਾਤ ਚੱਲਦੀ ਸੀ, ਤੇ ਫਿਰ ਉੱਥੇ ਜ਼ਿਆਦਾ ਟਾਈਮ ਨਾਲ ਪ੍ਰਕਾਸ਼ ਕਰਨਾ ਪੈਂਦਾ ਸੀ। ਉੱਥੇ ਫਿਰ ਇਹ ਵਿਚਾਰ ਬਣੀ ਵੀ ਚਲੋ ਇੱਥੇ ਸੁਖਮਣੀ ਸਾਹਿਬ ਵੀ ਆਪਾਂ ਕਰ ਲਿਆ ਕਰਾਂਗੇ, ਵੀ ਸੰਗਤ ਤਾਂ ਚੱਲਦੀ ਰਹਿੰਦੀ ਹੈ। ਫਿਰ ਉਸ ਤੋਂ ਬਾਅਦ ਨਿਤਨੇਮ ਹੁੰਦਾ ਸੀ, ਫਿਰ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਤੇ ਮੈਂ ਬੇਨਤੀ ਕਰਾਂ, ਇਹ ਗੁਰਦੁਆਰੇ ਦੇ ਹਿਸਾਬ ਦੇ ਨਾਲ, ਜਿਵੇਂ ਕਿ ਇਤਿਹਾਸਕ ਗੁਰਦੁਆਰਾ ਹੈ ਉਹਦੀ ਅਲੱਗ ਗੱਲ ਹੈ, ਜਿਹੜਾ ਕਿ ਗਲੀ ਮੁਹੱਲੇ ਦੇ ਵਿੱਚ ਗੁਰਦੁਆਰਾ ਹੈ ਉਹਦੀ ਥੋੜੀ ਜਿਹੀ ਅਲੱਗ ਗੱਲ ਹੋ ਜਾਂਦੀ ਹੈ, ਸੰਗਤ ਦੇ ਹਿਸਾਬ ਦੇ ਨਾਲ ਹੁੰਦਾ ਹੈ।
ਮਹਾਰਾਜ ਨੇ ਕਿਰਪਾ ਕੀਤੀ ਭਲਿਆ ਵੀ ਤੇਰਾ ਜਿਹੜਾ ਸੌਣਾ ਹੈ ਨਾ, ਉਹ ਵੀ ਠੀਕ ਹੋਣਾ ਚਾਹੀਦਾ। ਮੈਂ ਅੱਜ ਗੱਲ ਰੀਤ ਦੀ ਕਰ ਰਿਹਾ। ਤੇਰਾ ਸੌਣਾ ਵੀ ਠੀਕ ਹੋਣਾ ਚਾਹੀਦਾ। ਇਹ ਨਹੀਂ ਹੈ ਵੀ ਤੂੰ ਗੁਟਕਾ ਤਾਂ ਫੜ ਲਵੇਂ ਤੇ ਉਧਰੋਂ ਤੈਨੂੰ ਨੀਂਦ ਆਈ ਜਾਵੇ। ਪਤਾ ਉਦੋਂ ਲੱਗੇ ਵੀ ਜਦੋਂ ਕਿ ਸੁਖਮਣੀ ਸਾਹਿਬ ਅੱਧਾ ਤੇ ਵਿੱਚੋਂ ਪੜ੍ਹ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਏ। ਜਪਜੀ ਸਾਹਿਬ ਸ਼ੁਰੂ ਕੀਤਾ ਸੀ, ਪਤਾ ਹੀ ਨਹੀਂ ਲੱਗਿਆ ਕਦੋਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੋ ਗਿਆ। ਮਹਾਰਾਜ ਆਖਦੇ ਨੇ ਧਿਆਨ ਨਾਲ ਪੜ੍ਹ, ਗਾਵੀਐ ਸੁਣੀਐ ਮਨ ਰਖੀਏ ਭਾਉ। ਆਵੇ ਕਿੱਡਾ ਪਿਆਰਾ ਵਚਨ ਕਿਹਾ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਮਹਾਰਾਜ ਕਹਿਣ ਲੱਗੇ ਕੋਈ ਭੈ ਭਾਵਨੀ ਹੈ ਸੀ ਜਦੋਂ ਪੜ੍ਹਿਆ ਸੀ? ਹੁਣ ਭੈ ਭਾਵਨੀ ਤਾਂ ਹੈ ਨਹੀਂ, ਸੁੱਖ ਕਿੱਥੋਂ ਮਿਲੇ? ਗੁਰੂ ਦੀ ਗੱਲ ਤਾਂ ਮੰਨੀ ਨਹੀਂ ਜੋ ਗੁਰੂ ਕਹਿੰਦਾ ਸੀ। ਮੈਂ ਬੇਨਤੀ ਕਰਾਂ, ਇੱਥੇ ਮਸਲਾ ਬਾਣੀ ਵੱਧ ਪੜ੍ਹਨ ਦਾ ਨਹੀਂ ਹੈ, ਇੱਥੇ ਮਸਲਾ ਗੱਲ ਨੂੰ ਸਮਝਣ ਦਾ ਹੈ ਵੀ ਤੂੰ ਸਮਝਿਆ ਕਿੰਨਾ ਕੁ ਹੈ। ਹਾਂ, ਅੱਗੇ ਵਧ, ਪਰ ਸਮਝ ਸਮਝ ਕੇ ਵਧ। ਮਹਾਰਾਜ ਨੇ ਸਾਨੂੰ ਨਿਤਨੇਮ ਦਿੱਤਾ। ਮਹਾਰਾਜ ਕਹਿਣ ਲੱਗੇ ਸਵੇਰੇ ਕੁਝ ਬਾਣੀ ਨਾਲ ਸਾਂਝ ਕਰੀ, ਜਦੋਂ ਸੂਰਜ ਢਲੇ ਉਦੋਂ ਸ਼ਾਮ ਦੇ ਵਕਤ ਬਾਣੀ ਨਾਲ ਸਾਂਝ ਕਰੀ, ਜਦੋਂ ਸੌਣ ਦਾ ਵਕਤ ਹੋਵੇ ਉਦੋਂ ਬਾਣੀ ਨਾਲ ਸਾਂਝ ਕਰੀ। ਜਿੰਨਾ ਟਾਈਮ ਤੇਰੇ ਕੋਲ ਹੋ ਸਕੇ, ਜਿੰਨਾ ਟਾਈਮ ਕੱਢ ਸਕੇ, ਗੁਰਬਾਣੀ ਨਾਲ ਸਾਂਝ ਕਰੀ। ਪਰ ਅਸੀਂ ਕੀਤਾ ਕੀ? ਅਸੀਂ ਜ਼ਿਆਦਾ ਕੀ ਪੜ੍ਹਨੀ ਸੀ, ਅਸੀਂ ਥੋੜੀ ਪੜ੍ਹਨੀ ਵੀ ਛੱਡ ਦਿੱਤੀ। ਹੁਣ ਸਤਿਗੁਰੂ ਜੀ ਨੇ ਇਹ ਕਿਰਪਾ ਸਾਡੇ ਤੇ ਕੀਤੀ ਸੀ, ਸਾਨੂੰ ਨਿਤਨੇਮ ਦਿੱਤਾ। ਪ੍ਰਭਾਤ ਵੇਲੇ ਦੀ ਮਹਾਨਤਾ ਇਸ ਕਰਕੇ ਸੀ ਕਿਉਂਕਿ ਸਵੇਰੇ ਜਿਹੜਾ ਮਨ ਜਿਹੜਾ ਹੈ ਨਾ, ਉਹ ਅਜੇ ਧੰਦਿਆਂ 'ਚ ਉਹ ਉਲਝਿਆ ਨਹੀਂ ਹੁੰਦਾ। ਇਸੇ ਕਰਕੇ ਮਹਾਰਾਜ ਨੇ ਰਹਿਮਤ ਕੀਤੀ ਵੀ ਮਨ ਨੂੰ ਕਾਬੂ ਕਰਨਾ ਸੌਖਾ ਹੁੰਦਾ ਹੈ। ਤੇ ਤੂੰ ਗੁਰਬਾਣੀ ਨਾਲ ਸਾਂਝ ਕਰ, ਜਦੋਂ ਗੁਰੂ ਦੀ ਸਿੱਖਿਆ ਨਾਲ ਸਾਂਝ ਕਰੇਗਾ ਤੇ ਤੇਰੇ ਜੀਵਨ ਦੇ ਵਿੱਚ ਚੰਗੇ ਗੁਣ ਆ ਜਾਣਗੇ। ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ, ਜਿਵੇਂ ਕਿ ਬੰਦੇ ਨੇ ਸੱਤ ਅੱਠ ਘੰਟੇ ਕੰਮ ਕਰਨਾ ਹੈ। ਹੁਣ ਬੰਦਾ ਸੱਤ ਅੱਠ ਘੰਟੇ ਵਾਰ-ਵਾਰ ਰੋਟੀਆਂ ਥੋੜਾ ਖਾਂਦਾ ਰਹਿੰਦਾ। ਉਹ ਕੀ ਕਰਦਾ ਹੈ ਵੀ ਇੱਕ ਟਾਈਮ ਰੋਟੀ ਖਾ ਲੈਂਦਾ ਬੈਠ ਕੇ, ਫਿਰ ਉਹ ਸੱਤ ਅੱਠ ਘੰਟੇ ਕੰਮ ਕਰ ਲੈਂਦਾ, ਉਸ ਤੋਂ ਬਾਅਦ ਉਹਨੂੰ ਫਿਰ ਭੁੱਖ ਲੱਗਦੀ ਹੈ। ਤੇ ਮਹਾਰਾਜ ਨੇ ਵੀ ਤਾਂ ਇਹੀ ਕੁਝ ਕੀਤਾ ਸੀ ਵੀ ਸਵੇਰੇ ਤੂੰ ਪਹਿਲਾਂ ਗੁਰਬਾਣੀ ਨਾਲ ਸਾਂਝ ਕਰੀ, ਤੈਨੂੰ ਆਤਮਿਕ ਬਲ ਮਿਲੇਗਾ, ਤੈਨੂੰ ਤਾਕਤ ਮਿਲੇਗੀ। ਸਮਾਜ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਣੇ ਨੇ, ਮਹਾਰਾਜ ਨੇ ਇਹ ਸਾਡੇ ਤੇ ਰਹਿਮਤ ਕੀਤੀ ਸੀ। ਪ੍ਰਭਾਤ ਵੇਲੇ ਦੀ ਆਪਣੀ ਮਾਨਤਾ ਹੈ, ਪਰ ਮਹਾਰਾਜ ਨੇ ਉਹਨਾਂ ਨੂੰ ਵੀ ਤਾੜਨਾ ਕੀਤੀ ਜਿਹੜੇ ਪ੍ਰਭਾਤ ਵੇਲੇ ਤਾਂ ਉੱਠਦੇ ਸੀ ਪਰ ਉਹਨਾਂ ਦੇ ਕੰਮ ਠੀਕ ਨਹੀਂ ਸੀ। ਮਹਾਰਾਜ ਨੇ ਬਚਨ ਕਹੇ, ਸਾਹਿਬ ਕਹਿਣ ਲੱਗੇ ਸਵੇਰੇ ਤਾਂ ਉੱਠ ਗਿਆ ਪਰ ਤੂੰ ਕੀਤਾ ਕੀ ਹੈ? ਤੂੰ ਕੀਤਾ ਕੀ? ਤੇਰੇ ਨਾਲ ਤੋਂ ਸੁੱਤੇ ਹੋਏ ਚੰਗੇ ਨੇ, ਜਿਹੜੇ ਸੌਂ ਰਹੇ ਨੇ ਉਹ ਚੰਗੇ ਨੇ। ਮੈਂ ਬੇਨਤੀ ਕਰਾਂ ਕਿ ਆਪਾਂ ਜਾਂਦੇ ਆ ਨਾ ਸੱਚਖੰਡ ਹਜੂਰ ਸਾਹਿਬ, ਅਬਚਲ ਨਗਰ, ਨੰਦੇੜ, ਉੱਥੇ ਗੁਰਦੁਆਰਾ ਲੰਗਰ ਸਾਹਿਬ, ਉੱਥੇ ਇੱਕ ਗੱਲ ਫੈਲਾ ਦਿੱਤੀ ਗਈ ਸੀ ਕਿ ਉੱਥੇ ਮਹਾਂਪੁਰਸ਼ ਨੇ ਬਾਬਾ ਬਲਵਿੰਦਰ ਸਿੰਘ, ਚਲੋ ਨਾਂ ਨਹੀਂ ਲੈਣਾ ਚਾਹੀਦਾ, ਮੈਂ ਨਾਂ ਲੈ ਦਿੱਤਾ, ਕਹਿੰਦੇ ਵੀ ਉਹ ਸੌਂਦੇ ਹੀ ਨਹੀਂ, ਤੁਸੀਂ ਉਹਨਾਂ ਨੂੰ ਕਦੇ ਸੁੱਤਿਆਂ ਪਕੜ ਨਹੀਂ ਸਕਦੇ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ ਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਦੇ ਢੰਗ ਤਰੀਕੇ ਕੁਝ ਹੋਰ ਹੁੰਦੇ ਨੇ। ਇਹ ਨਹੀਂ ਵੀ ਉਹ ਆਰਾਮ ਨਹੀਂ ਕਰਦੇ, ਆਰਾਮ ਤਾਂ ਕਰਦੇ ਨੇ, ਪਰ ਉਹਨਾਂ ਦਾ ਆਪਣਾ ਢੰਗ ਤਰੀਕਾ। ਕਦੇ ਕਿਸੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਵੀ ਬਾਬਾ ਜੀ ਤੁਸੀਂ ਆਰਾਮ ਕਰਦੇ ਹੋ ਕਿ ਨਹੀਂ ਕਰਦੇ? ਪਰ ਗੱਲ ਫੈਲਾ ਦਿੱਤੀ, ਨਾਮ ਵੀ ਲੋਕਾਂ ਨੇ ਰੱਖ ਲਿਆ। ਮੈਂ ਬੇਨਤੀ ਕਰਾਂ ਉਹਨਾਂ ਨੂੰ ਪੁੱਛਿਆ ਤੱਕ ਨਹੀਂ। ਜਦੋਂ ਨਾ ਸਵੇਰੇ ਬੱਚਿਆਂ ਨੂੰ ਉਠਾਉਂਦੇ ਸੀ, ਬੱਚੇ ਸੁੱਤੇ ਹੁੰਦੇ ਸੀ ਤੇ ਬੜੇ ਪਿਆਰ ਨਾਲ ਆਵਾਜ਼ ਮਾਰਦੇ ਸੀ, ਇੱਕ ਆਵਾਜ਼ ਤੇ ਬੱਚੇ ਉੱਠ ਜਾਂਦੇ ਸੀ। ਬੜੇ ਪਿਆਰ ਨਾਲ ਉਠਾਉਂਦੇ ਸੀ, ਜਿਵੇਂ ਮਾਂ ਉਹਦੇ ਬੱਚੇ ਨੂੰ ਉਠਾਉਂਦੀ ਹੈ ਨਾ, ਐਵੇਂ ਉਠਾਉਂਦੇ ਸੀ। ਹੁਣ ਕਈ ਵਿਚਾਰੇ ਵਿੱਚੋਂ ਜਿੱਦ ਵੀ ਕਰਦੇ ਹੋਣਗੇ, ਫਿਰ ਉਹਨਾਂ ਨਾਲ ਕੋਈ ਧੱਕਾ ਥੋੜਾ ਕਰਦੇ, ਪਿਆਰ ਹੈ, ਪਿਆਰ ਨਾਲ ਸਾਰਾ ਕੰਮ ਹੋ ਜਾਂਦਾ ਹੈ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਨੂੰ ਵੀ ਤਾੜਨਾ ਕੀਤੀ ਜਿਹੜੇ ਨਿਰਾ ਸਵੇਰੇ ਉੱਠਣ ਨੂੰ ਹੀ ਧਰਮ ਬਣਾਈ ਬੈਠੇ ਸੀ, ਉਹਨਾਂ ਨੂੰ ਵੀ ਤਾੜਿਆ। ਖੈਰ ਆਪਾਂ ਬਹੁਤਾ ਵਿਸਥਾਰ ਵੱਲ ਨਾ ਜਾਈਏ, ਗੱਲ ਅਜੇ ਬਹੁਤ ਕਰਨੀ ਸੀ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਨਿਤਨੇਮ ਦਿੱਤਾ। ਮਹਾਰਾਜ ਨੇ ਇਸ ਪਾਸੇ ਨਹੀਂ ਸਾਨੂੰ, ਜਿਵੇਂ ਅੱਜ ਸਾਨੂੰ ਕਿਹਾ ਜਾਂਦਾ ਵੀ ਆਓ ਤੁਹਾਨੂੰ ਨਰੋਲ ਬੰਦਗੀ ਸਿਖਾਉਂਦੇ ਆ, ਉਹ ਤਾਂ ਆਪਦੇ ਨਾਲ ਜੋੜਦੇ ਨੇ, ਰਜਿਸਟਰਾਂ ਤੇ ਲੋਕਾਂ ਦੇ ਨਾਂ ਚੜਾਈ ਜਾਣੇ, ਨੰਬਰ ਲਈ ਜਾਣੇ ਤੇ ਬਾਅਦ ਚ ਆਪਦੇ ਕੰਮ ਕਰਾਈ ਜਾਣੇ। ਬੇਨਤੀ ਕਰਾਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਨਿਤਨੇਮ ਦੀ ਦਾਤ ਦਿੱਤੀ, ਸਾਨੂੰ ਹੋਰ ਤਰੀਕਿਆਂ ਚੋਂ ਬਾਹਰ ਕੱਢ ਦਿੱਤਾ ਵੀ ਤੂੰ ਸਤ ਸੰਗਤ ਚ ਆਣਾ, ਇੱਥੇ ਨਿਤਨੇਮ ਕਰ।
ਫਿਰ ਸਾਹਿਬ ਨੇ ਕਿਰਪਾ ਕੀਤੀ, ਅੱਜ ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਪਰ ਮੇਰੇ ਮੇਰੇ ਖਿਆਲ ਕੋਈ ਇੱਕ ਅੱਧਾ ਹੋਵੇਗਾ, ਮੈਨੂੰ ਤਾਂ ਵੀ ਆਸ ਕੋਨੀ ਵੀ ਜੇ ਕੋਈ ਸੁਖਮਨੀ ਸਾਹਿਬ ਦਾ ਕੋਈ ਅਰਥ ਹੀ ਪੁੱਛ ਲਈਏ ਤੇ ਉਹਨੂੰ ਪਤਾ ਹੋਵੇ। ਪੜ੍ਹਿਆ ਬਹੁਤ ਹੈ, ਪੜ੍ਹਦਿਆਂ ਨੂੰ ਸਾਨੂੰ ਵੀਹ ਸਾਲ ਹੋ ਗਏ ਨੇ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਅਜੇ ਤੱਕ ਕਿਸੇ ਨੂੰ ਪੁੱਛ ਲਓ ਵੀ ਸੁਖਮਨੀ ਸਾਹਿਬ ਚ ਰਹਾਉ ਵਾਲਾ ਬੰਦ ਕਿਹੜਾ ਹੈ, ਤੇ ਉਹ ਨਹੀਂ ਪਤਾ ਹੋਣਾ। ਪਹਿਲੀ ਗੱਲ ਤਾਂ ਕਿਸੇ ਨੂੰ ਇਹ ਨਹੀਂ ਪਤਾ ਸੁਖਮਨੀ ਕੀ ਹੈ। ਤੇ ਮਹਾਰਾਜ ਨੇ ਰਹਿਮਤ ਕੀਤੀ ਸੀ, ਭਲਿਆ ਸੁਖਮਨੀ ਰੱਬ ਦਾ ਨਾਮ ਹੈ, ਸੁੱਖ ਰੱਬ ਦਾ ਨਾਮ ਦਿੰਦਾ ਹੈ। ਪਰ ਤੂੰ ਤਾਂ ਹੋਰ ਪਾਸੇ ਤੁਰ ਪਿਆ, ਤੂੰ ਤਾਂ ਦੇਖਿਆ ਵੀ ਗੁਟਕੇ ਉੱਤੇ ਸੁਖਮਨੀ ਸਾਹਿਬ ਲਿਖਿਆ। ਪਰ ਮਹਾਰਾਜ ਤਾਂ ਕਹਿੰਦੇ ਨੇ ਰੱਬ ਦਾ ਨਾਮ ਸੁੱਖ ਦੇਣ ਵਾਲਾ ਏ, ਰੱਬ ਦਾ ਨਾਮ ਦੁੱਖ ਦੂਰ ਕਰਨ ਵਾਲਾ, ਸਭ ਤੋਂ ਸ੍ਰੇਸ਼ਟ ਰੱਬ ਦੇ ਨਾਮ ਦੇ ਵਿੱਚ ਸੁੱਖ ਹੈ। ਆ ਦੇਖੋ ਰਹਾਉ ਵਾਲਾ ਬੰਦ ਪੜ੍ਹਦੇ ਆ ਨਾ, ਸੁਖਮਨੀ, ਸੁਖਮਨੀ ਕੀ ਹੈ? ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਹੁਣ ਨਾਮ ਦਾ ਟਿਕਾਣਾ ਕਿੱਥੇ ਹੈ? ਭਗਤ ਜਨਾਂ ਕੈ ਮਨ ਬਿਸਰਾਮ। ਇੱਕ ਛੋਟੀ ਜਿਹੀ ਉਦਾਹਰਨ ਹੋਰ ਦਵਾਂ। ਅਸੀਂ ਕੋਈ ਵੀ ਚੀਜ਼ ਖਰੀਦਣ ਜਾਂਦੇ ਆ, ਮੰਨੋ ਅਸੀਂ ਕਾਰ ਖਰੀਦੀ ਹੈ। ਹੁਣ ਉਹ ਕਾਰ ਜਦੋਂ ਖਰੀਦੀ ਜਾਂਦੀ ਤੇ ਇੱਕ ਕਿਤਾਬ ਵੀ ਦਿੱਤੀ ਜਾਂਦੀ ਹੈ। ਕਿਤਾਬ ਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ, ਕਾਰ ਬਾਰੇ ਜਾਣਕਾਰੀ ਦਿੱਤੀ ਹੁੰਦੀ ਹੈ ਵੀ ਇਹਦੇ ਤੋਂ ਤੁਹਾਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਜਿਹੜੀਆਂ ਨੇ ਉਹ ਮਿਲ ਸਕਦੀਆਂ, ਇਹਦੀ ਵਰਤੋਂ ਕਿਵੇਂ ਕਰਨੀ ਹੈ। ਹੁਣ ਕੋਈ ਕਿਤਾਬ ਤਾਂ ਪੜ੍ਹੀ ਜਾਵੇ ਪਰ ਕਾਰ ਨੂੰ ਹੱਥ ਹੀ ਨਾ ਲਾਵੇ ਤੇ ਕੋਈ ਉਹਨੂੰ ਸਿਆਣਾ ਆਖੇਗਾ? ਕੋਈ ਸਿਆਣਾ ਨਹੀਂ ਕਹੇਗਾ। ਸਾਡੀ ਹਾਲਤ ਵੀ ਇਹੀ ਹੈ, ਅਸੀਂ ਪੜ੍ਹਦੇ ਬਹੁਤ ਆ, ਪਰ ਮਹਾਰਾਜ ਆਖਦੇ ਨੇ ਤੈਨੂੰ ਜਿਹੜੀ ਗੱਲ ਕਹੀ ਸੀ ਉਹ ਕੰਮ ਤਾਂ ਤੂੰ ਕੀਤਾ ਨਹੀਂ, ਫਿਰ ਸੁੱਖ ਕਿੱਥੋਂ ਜੀਵਨ ਵਿੱਚ ਆ ਜਾਵੇ? ਸੁੱਖ ਤਾਂ ਗੁਰੂ ਦੀ ਗੱਲ ਨੂੰ ਮੰਨਣ ਨਾਲ ਆਉਣਾ ਹੈ। ਮੈਂ ਬੇਨਤੀ ਕਰਾਂ ਫਿਰ ਦੁਬਾਰਾ ਬਚਨਾਂ ਵੱਲ ਧਿਆਨ ਦਵਾ ਕੇ ਇੱਕ ਬੇਨਤੀ ਹੋਰ ਕਰਕੇ ਤੇ ਆਪਾਂ ਸਮਾਪਤੀ ਕਰੀਏ। ਮਹਾਰਾਜ ਕਹਿਣ ਲੱਗੇ, ਜਾਲੂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਉਹ ਢੰਗ ਤਰੀਕੇ ਨੂੰ ਮੈਂ ਸਾੜ ਦਵਾਂ ਜਿਹਦੇ ਨਾਲ ਮੈਨੂੰ ਰੱਬ ਹੀ ਵਿਸਰ ਜਾਂਦਾ ਹੈ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਮੇਰੇ ਲਈ ਤਾਂ ਉਹ ਪ੍ਰੀਤ, ਉਹ ਪਿਆਰ ਚੰਗਾ ਏ ਜਿਹਦੇ ਨਾਲ ਮੇਰੀ ਮਾਲਕ ਦੇ ਕੋਲ ਇੱਜ਼ਤ ਬਣੀ ਰਵੇ। ਕਲਗੀਧਰ ਦਸ਼ਮੇਸ਼ ਪਿਤਾ ਨੇ ਕਿੱਡੇ ਪਿਆਰੇ ਬਚਨ ਕਹੇ। ਸਾਹਿਬ ਕਹਿਣ ਲੱਗੇ, ਕਾਂ ਭਿਓ ਜਦੋਂ ਲੋਚਨ ਮੂੰਦ ਕੈ।
ਬੈਠ ਰਿਓ ਬਕ ਧਿਆਨ ਲਗਾਇਓ, ਨਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕਿਓ ਬਿਖਿਆਨ ਸੋ ਬੈਠ ਕੇ ਐਸੇ ਐਸੇ ਸੋ ਬੈਸ ਬਿਤਾਇਓ। ਸਾਚ ਕਹੋ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉੱਤੇ ਕਿੰਨੀਆਂ ਚੀਜ਼ਾਂ ਦਾ ਮਹਾਰਾਜ ਨੇ ਖੰਡਨ ਕਰ ਦਿੱਤਾ। ਮਹਾਰਾਜ ਕਹਿੰਦੇ ਜਿਹੜੀ ਸਮਾਧੀ ਲਾਉਣਾ ਹੈ ਨਾ, ਇਹ ਰੱਬ ਨਾਲ ਨਹੀਂ ਲੱਗੀ, ਇਹ ਕਿਤੇ ਹੋਰ ਲੱਗੀ ਹੋਈ ਹੈ। ਇਹ ਸਮਾਧੀ ਤੇਰੀ ਕਿਤੇ ਹੋਰ ਜਾ ਰਹੀ ਹੈ। ਮਹਾਰਾਜ ਨੇ ਬਗਲੇ ਦੀ ਉਦਾਹਰਨ ਦਿੱਤੀ, ਖੜਾ ਤਾਂ ਉਹ ਵੀ ਇੱਕ ਲੱਤ ਤੇ ਹੀ ਹੁੰਦਾ, ਉਹਦਾ ਧਿਆਨ ਕਿੱਥੇ ਹੁੰਦਾ। ਬਸ ਉਦਾਹਰਨ ਤੋਂ ਹੀ ਗੱਲ ਸਮਝ ਲੈ, ਅੱਗੇ ਨਹੀਂ ਬਹੁਤਾ ਕੁਝ ਕਹਿਣਾ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਨੇਤਰ ਬੰਦ ਕਰਨਾ ਮਾੜੀ ਗੱਲ ਨਹੀਂ ਹੈ, ਪਰ ਮਹਾਰਾਜ ਸਾਡੇ ਧਿਆਨ ਨੂੰ ਠੀਕ ਕਰਵਾ ਰਹੇ ਨੇ। ਤੇਰਾ ਧਿਆਨ ਕਿੱਥੇ ਜਾ ਰਿਹਾ? ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪੰਚੈ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਤੇਰਾ ਧਿਆਨ ਗੁਰੂ ਵੱਲ ਜਾ ਰਿਹਾ? ਤੇਰਾ ਧਿਆਨ ਤਾਂ ਕਿਤੇ ਹੋਰ ਹੀ ਉਲਝਿਆ ਹੋਇਆ। ਤੇਰਾ ਧਿਆਨ ਗੁਰੂ ਵੱਲ ਜਾਣਾ ਚਾਹੀਦਾ ਸੀ। ਜਿਹੜੀ ਮੈਂ ਬੇਨਤੀ ਕਰਨ ਲੱਗਿਆ ਸੀ ਸਾਧ ਸੰਗਤ ਜੀ, ਅੱਜ ਨਾ ਗੁਰੂ ਘਰ ਸੰਗਤਾਂ ਆਉਂਦੀਆਂ ਨੇ, ਉਹ ਵੀ ਲੋਕ ਨੇ ਜਿਹੜੇ ਆ ਕੇ ਪੀੜਾ ਸਾਹਿਬ ਦੇ ਪਾਵੇ ਘੁੱਟਣ ਲੱਗ ਜਾਣਗੇ। ਉਹਨਾਂ ਚੋਂ ਕਈ ਤਰ੍ਹਾਂ ਦੇ ਲੋਕ, ਬੀਬੀਆਂ ਵੀ ਨੇ, ਕਈ ਹੋਰ ਵੀ ਨੇ। ਹੁਣ ਕਈ ਵਾਰੀ ਬੇਨਤੀ ਕਰ ਦਈਏ ਨਾ ਵੀ ਆਹ ਕੰਮ ਨਾ ਕਰਿਆ ਕਰੋ, ਤੇ ਅੱਗੋਂ ਸਵਾਲ ਕੀਤੇ ਜਾਂਦੇ ਨੇ ਜੀ ਅਸੀਂ ਤਾਂ ਬਹੁਤ ਸਮੇਂ ਦੇ ਆਉਨੇ ਆ ਗੁਰੂ ਘਰ ਦੇ ਵਿੱਚ, ਇਹ ਤਾਂ ਅੱਜ ਤੁਸੀਂ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਜੀ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਸਾਨੂੰ ਜਦੋਂ ਪੰਥ ਵੱਲੋਂ ਰਹਿਤ ਮਰਿਆਦਾ 'ਚ ਇਹ ਗੱਲ ਦੱਸੀ ਗਈ ਵੀ ਇਹ ਮਨ ਮੱਤ ਹੈ, ਇਹ ਕੰਮ ਨਹੀਂ ਕਰਨਾ। ਹੁਣ ਕਰਨਾ ਕਿਉਂ ਨਹੀਂ? ਕਰਨਾ ਇਸ ਕਰਕੇ ਨਹੀਂ ਹੈ ਵੀ ਪੀੜੇ ਦੇ ਪਾਵੇ ਗੁਰੂ ਸਾਹਿਬ ਦੇ ਚਰਨ ਨਹੀਂ ਨੇ। ਜੇ ਮਹਾਰਾਜ ਦੇ ਚਰਨ ਹੋਣ ਤੇ ਘੁੱਟੀ ਜਾਓ, ਕੋਈ ਮਾੜੀ ਗੱਲ ਹੀ ਨਹੀਂ, ਕਿਉਂਕਿ ਪੰਥ ਨੇ ਸਾਨੂੰ ਦੱਸਿਆ, ਗੁਰੂ ਸਾਹਿਬ ਨੇ ਦੱਸਿਆ ਵੀ ਇਹ ਗੁਰੂ ਦੇ ਚਰਨ ਨਹੀਂ ਨੇ। ਗੁਰੂ ਦੇ ਚਰਨ ਕੀ ਨੇ? ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛ। ਹਰ ਰੋਜ਼ ਆਪਾਂ ਆਨੰਦ ਸਾਹਿਬ ਵੀ ਪੜ੍ਹਦੇ ਹਾਂ ਤੇ ਮਹਾਰਾਜ ਆਖਦੇ ਨੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੱਡ ਸਦਾਰੈ ਪਰਨੇ, ਗੁਰ ਬਿਨ ਅਵਰ ਨ ਜਾਣੈ ਕੋਏ, ਕਹਿ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਤੂੰ ਕਹਿਣਾ ਗੁਰੂ ਨਾਲ ਪਿਆਰ ਹੈ, ਮਹਾਰਾਜ ਆਖਦੇ ਨੇ ਭਲਿਆ ਜੇ ਗੁਰੂ ਨਾਲ ਪਿਆਰ ਹੈ ਨਾ, ਫਿਰ ਤੂੰ ਸ਼ਬਦ ਧਿਆਨ ਨਾਲ ਪੜ੍ਹਿਆ, ਕੀ ਗੱਲ ਕਹੀ ਹੈ? ਜਿਉ ਰਹਿ ਗੁਰ ਨਾਲੇ। ਗੁਰੂ ਨੂੰ ਤਾਂ ਤੂੰ ਅੰਦਰ ਟਿਕਾਣਾ ਸੀ, ਗੁਰੂ ਤੇਰੇ ਅੰਦਰ ਬਹਿਣਾ। ਆਪਾਂ ਬਚਨ ਪੜ੍ਹਦੇ ਆ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਨੇ ਤਾਂ ਤੇਰੇ ਅੰਦਰ ਟਿਕਣਾ ਹੈ, ਗੁਰੂ ਤਾਂ ਤੇਰੇ ਅੰਦਰ ਹੈ ਨਹੀਂ, ਤੇਰੇ ਅੰਦਰ ਤਾਂ ਆਪਦੇ ਦੁੱਖ ਸੁੱਖ ਨੇ, ਉਹ ਲੈ ਕੇ ਤੂੰ ਆਉਣਾ ਬਸ। ਜਦੋਂ ਆਉਣਾ ਮਹਾਰਾਜ ਨੂੰ ਆਪਣੇ ਚਾਲੀ ਦੁੱਖ ਸੁਣਾਏ ਤੇ ਪੀੜਾ ਸਾਹਿਬ ਦੇ ਪਾਵੇ ਘੁੱਟੇ ਤੇ ਚੱਲਦੇ ਬਣੇ। ਜੇ ਕਿਸੇ ਨੇ ਕਹਿ ਦਿੱਤਾ ਤੇ ਅੱਗੋਂ ਕਹਿਣਾ ਹੈ ਜੀ ਕੋਈ ਨਹੀਂ ਜੀ, ਅਸੀਂ ਕਿਸੇ ਹੋਰ ਗੁਰਦੁਆਰੇ ਚਲੇ ਜਾਇਆ ਕਰਾਂਗੇ, ਅੱਗੇ ਤੋਂ ਨਾ ਆਵਾਂਗੇ। ਹੁਣ ਦੇਖੋ ਵੀ ਇਹ ਕੋਈ ਸਿਆਣਪ ਹੈ। ਇੱਕ ਤਾਂ ਅਕਲ ਦੇਈ ਦੀ, ਉੱਤੋਂ ਸਾਨੂੰ ਰਾਸ ਨਹੀਂ ਆਉਂਦੀ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ ਭਲਿਆ ਵੀ ਚਰਨ ਕੀ ਨੇ, ਬਾਣੀ ਨੂੰ ਧਿਆਨ ਨਾਲ ਤਾਂ ਪੜ੍ਹ। ਗੁਰੂ ਦੇ ਚਰਨ ਗੁਰੂ ਦੀ ਸਿੱਖਿਆ ਹੈ, ਗੁਰੂ ਦਾ ਉਪਦੇਸ਼ ਹੈ। ਗੁਰੂ ਦੇ ਉਪਦੇਸ਼ ਨੂੰ ਆਪਦੇ ਮਨ 'ਚ ਵਸਾ। ਤੂੰ ਆਪਣੇ ਪਿਤਾ ਦੇ ਚਰਨ ਘੁੱਟ ਲੈ, ਆਪਦੀ ਮਾਂ ਦੇ ਚਰਨ ਘੁੱਟਿਆ ਕਰ, ਗੁਰੂ ਨੇ ਖੁਸ਼ ਹੋ ਜਾਣਾ। ਕਦੇ ਆਪਦੇ ਪਿਤਾ ਦੇ ਚਰਨ ਘੁੱਟੇ ਨੇ ਜਾ ਕੇ? ਕਦੇ ਮਾਂ ਦੇ ਚਰਨ ਘੁੱਟੇ ਨੇ? ਮਾਂ ਤੂੰ ਮੇਰੇ ਲਈ ਰੋਟੀਆਂ ਬਣਾਉਣੀ, ਮੇਰੇ ਲਈ ਕੱਪੜੇ ਧੋਨੀ ਹੈ, ਤੂੰ ਮੇਰੇ ਹਰ ਜਗ੍ਹਾ ਧਿਆਨ ਰੱਖਦੀ ਹੈ, ਤੂੰ ਕਦੇ ਮਾਂ ਦੀ ਸੇਵਾ ਕੀਤੀ ਹੈ? ਤੇ ਇੱਥੇ ਆ ਕੇ ਤੂੰ ਵੱਡਾ ਭਗਤ ਬਣਿਆ ਹੋਇਆ। ਹੁਣ ਗੁਰੂ ਸਾਹਿਬ ਸਾਨੂੰ ਤਾੜਨਾ ਕਰਦੇ ਨੇ ਵੀ ਚਰਨ ਕੀ ਨੇ, ਗੱਲ ਨੂੰ ਸਮਝ। ਸੋ ਸਤਿਗੁਰੂ ਜੀ ਰਹਿਮਤ ਕਰ ਰਹੇ ਸੀ, ਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।